ਇਹ ਕੀ ਚੱਲ ਰਿਹਾ?
ਮੂੰਹ ਤੇ ਸਾਰੇ ਲਾ
ਕਰੀਮਾਂ ਕਰੂਮਾਂ ਲੱਗ ਰਹੀਆਂ ਬਈ, ਬਾਹਲਾ ਤਗੜਾ ਕੰਮ ਆ। ਬਾਹਲੀ ਸੋਹਣੀ ਨਿਕਲੇਂਗੀ ਫਿਰ।
ਜੱਪੂ, ਰਹਿਣ ਦੇ।
ਲੋਸ਼ਨ ਲਾਈ ਜਾਂਦੀ ਆ। ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਰਾਮਦਾਸ ਜੀ ਸਾਰਿਆਂ ਨੂੰ ਵਧੀਆ ਰੱਖਣ, ਤੰਦਰੁਸਤੀਆਂ ਬਖਸ਼ਣ, ਠੀਕ ਹੈ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਭਾਈ, ਮੈਂ ਨਾ ਮੌਸਮ ਚੇਂਜ ਹੋ ਰਿਹਾ ਹੈਗਾ ਹਨਾ, ਉਹਦੇ ਕਰਕੇ ਡਰ ਲੱਗਿਆ ਰਹਿੰਦਾ ਹੈਗਾ ਹਨਾ, ਮੌਸਮ ਚੇਂਜ ਕਰਨਾ।
ਮੌਸਮ ਚੇਂਜ ਹੋ ਰਿਹਾ ਹੈ। ਤੇ ਉਹਦੇ ਕਰਕੇ ਡਰ ਹੈ।
ਪਿਛਲੇ ਸਾਲ ਵੀ ਮੈਂ ਬਿਮਾਰ ਹੋ ਗਿਆ ਸੀਗਾ। ਤੇ ਬਾਕੀ ਮੈਂ ਨਾ ਬਾਜ਼ਾਰ 'ਚ ਗਿਆ ਸੀਗਾ, ਮੁੰਡਾ ਮੈਨੂੰ ਮਾਜਣਾ ਦਾ ਯਾਰ ਦੋਸਤ ਹੀ ਆ ਮੈਨੂੰ, ਉਹਨੇ ਵੈਸੇ ਹੀ ਕਿਤੇ ਕੁਦਰਤ ਲਈ ਵੈਸੇ ਹੀ ਕਹਿਤਾ ਮੈਨੂੰ, ਕਹਿੰਦਾ ਤੈਨੂੰ ਸ਼ੂਗਰ ਆ। ਮੈਂ ਕਿਹਾ ਯਾਰ ਤੈਨੂੰ ਕਿਹਨੇ ਕਿਹਾ? ਤੇ ਮੈਂ ਕਿਹਾ ਵੀ ਕਈ ਵਾਰ ਵੈਸੇ ਹੀ ਪੁੱਛਿਆ ਨਾ, ਚਲੋ ਮਹਾਰਾਜ ਦੀ ਕਿਰਪਾ ਨਾਲ ਸ਼ੂਗਰ ਸਾਗਰ ਤਾਂ ਆਪਾਂ ਨੂੰ ਨਹੀਂ, ਮਿੱਠਾ ਬਹੁਤ ਖਾਂਦਾ ਮੈਂ, ਤੇ ਮਿੱਠਾ ਤਾਂ ਮੈਂ ਨਾ ਰੱਜ ਕੇ ਖਾਂਦਾ ਗਾ ਜਦੋਂ ਵੀ ਮਿਲ ਜੇ। ਮੈਂ ਰਾਤ ਨੂੰ ਉੱਠਣਾ ਗਾ, ਠੀਕ ਹੈ, ਤੇ ਨਮਕੀਨ ਮੈਂ ਘੱਟ ਖਾ ਕੇ ਖੁਸ਼ ਆ, ਜ਼ਿਆਦਾ ਮੈਂ ਮਿੱਠਾ ਖਾਣਾ ਪਸੰਦ ਕਰਦਾ ਵਾਂ। ਤੇ ਪਰ ਬਾਹਰ ਤਾਂ ਨਹੀਂ ਲੱਗਿਆ, ਵਾਹਿਗੁਰੂ ਦੀ ਕਿਰਪਾ ਨਾਲ ਨਾ ਤੇ ਵਧੀਆ ਹੈਗਾ, ਜਾਣੀ ਕਿ ਵੀ ਕੋਈ ਸ਼ੂਗਰ ਸਾਗਰ ਨਹੀਂ ਆਇਆ ਹੈਗਾ ਹਨਾ। ਤਾਂ ਇਹਦਾ ਲੜਕਾ ਗੁਜ਼ਰਨ ਕਾਰਨ ਨਾ ਤੇ ਮੈਨੂੰ ਹੋਰ ਵੀ ਡਰ ਪੈ ਗਿਆ ਸੀਗਾ। ਪਹਿਲਾਂ ਤਾਂ ਮੈਂ ਘੋਲ ਕਰ ਗਿਆ ਸੀ ਰਿਪੋਰਟਾਂ ਦੀ, ਤੇ ਮੈਂ ਕਿਹਾ ਵੀ ਚਲੋ, ਉਹ ਮੁੰਡਾ ਮੈਨੂੰ ਜਿਹੜਾ ਮਾਜਣਾ ਦਾ ਦੂਸਰਾ ਮੁੰਡਾ ਹੈਗਾ ਹਨਾ, ਪ੍ਰੇਮੀ ਮੇਰਾ ਯਾਰ ਜਾਂ ਸਮ ਦੋਸਤ ਆ ਹਨਾ, ਤੇ ਉਹ ਬਾਈ ਮੈਨੂੰ ਕਹਿੰਦਾ ਨਾ ਵੀ ਉਹਦੀ ਗੱਲ ਵੀ ਸਹੀ ਸੀਗੀ। ਉਹ ਕਹਿੰਦਾ ਬਾਈ ਵੀ ਜੀਤੇ, ਕਹਿੰਦਾ ਨਾ ਟੈਸਟ ਜਿਹੜੇ ਆ ਨਾ, ਇਹ ਆਪਾਂ ਜਿਹੜੇ ਹੈਂਡੀਕੈਪ ਬੰਦੇ ਆ, ਆਪਾਂ ਬੈਠੇ ਰਹਿੰਦੇ ਆ, ਰੋਟੀ ਪਾਣੀ ਛੇਤੀ ਹਾਜ਼ਮ ਨਹੀਂ ਹੁੰਦਾ ਆਪਣੇ, ਤੇ ਆਪਾਂ ਨੂੰ 6 ਮਹੀਨਿਆਂ ਬਾਅਦ ਕਰਵਾਉਣੇ ਚਾਹੀਦੇ ਆ ਕਿ ਪਤਾ ਲੱਗਦਾ ਰਹਿੰਦਾ ਗਾ ਹਨਾ ਕੀ ਤਬਦੀਲੀ ਆਈ ਆ ਸਰੀਰ 'ਚ, ਕੀ ਘਟਿਆ ਵਧਿਆ ਹਨਾ, ਤੇ ਫਿਰ ਉਹੋ ਜਿਹਾ ਕੰਟਰੋਲ ਹੋ ਜਾਂਦਾ ਹੁੰਦਾ ਹਨਾ। ਤੇ ਚਲੋ ਉਹਦੇ ਕਹਿਣ ਤੇ ਚਲੋ ਮੈਂ ਵੀ ਮਨ ਬਣਾਇਆ, ਮੈਂ ਕਿਹਾ ਚੱਲ ਰਿਪੋਰਟਾਂ, ਮੈਂ ਵੈਸੇ ਨਾ ਡਰ ਬਹੁਤ ਲੱਗਦਾ, ਮੈਂ ਕਿਹਾ ਕੋਈ ਨਾ ਕੋਈ ਨਿਕਲਿਆ, ਠੀਕ ਹੈ, ਮੁੜ ਕੇ ਵਹਿਮ ਜਿਹਾ ਪੈ ਜਾਂਦਾ ਹੁੰਦਾ ਹਨਾ, ਮੈਂ ਡਰਦਾ ਬਹੁਤ ਹਾਂ। ਤੇ ਜੋ ਡਰ ਸੀ ਥੋੜ੍ਹਾ ਜਿਹਾ ਵੀ ਉਹ ਮੇਰੇ ਅੱਗੇ ਆ ਗਿਆ। ਤੇ ਉਹ ਕਹਿੰਦੇ ਵੀ ਤੁਹਾਨੂੰ, ਕਹਿੰਦਾ ਕਾਲਾ ਪੀਲੀਆ, ਹੋਰ ਸਾਰਾ ਤੇਰਾ ਖੂਨ ਸੰਘਣਾ ਨਹੀਂ ਗਾ, ਸਹੀ ਆ, ਸਭ ਕੁਛ ਸਹੀ ਆ। ਅੱਗੇ ਵੀ ਤੁਹਾਨੂੰ ਪਤਾ ਹੀ ਹੈ ਮੇਰੇ ਸੈੱਲ ਘੱਟ ਗਏ ਸੀਗੇ ਹਨਾ, ਤੇ ਉਹ ਇਸੇ ਕਰਕੇ ਉਹ ਕਹਿੰਦਾ ਤੇਰੇ ਸੈੱਲ ਲੀਵਰ 'ਚ ਗਰਮੈਸ਼, ਉਹ ਕਹਿੰਦਾ ਇਸੇ ਕਰਕੇ ਆਉਂਦੀ ਆ।
ਤੇ ਮੈਂ ਕਿਹਾ ਯਾਰ ਲਓ ਪੈ ਗਿਆ ਪੰਗਾ, ਹੈ ਨਾ। ਤੇ ਵੀ ਪੈਸਾ ਤਾਂ ਅੱਗੇ ਨਹੀਂ ਬਣਦਾ ਗਾ, ਮਹਿੰਗਾਈ ਆ ਵੀ ਦਵਾ, ਚਲੋ ਸਿਹਤ ਨਾਲੋਂ ਵੀ ਠੀਕ ਹੈ, ਅਤੇ ਸਿਹਤ ਵੀ ਜ਼ਰੂਰੀ ਆ, ਹੈ ਨਾ।
ਪਰਮਾਤਮਾ ਕਦੇ ਵੀ ਦਵਾਈਆਂ ਤੇ ਨਾ ਪੈਸਾ ਲਾਵੇ ਜੇ ਲਾ ਇਹ ਚੀਜ਼ ਆ।
ਅਤੇ ਮੈਂ ਕਿਹਾ ਵੀ ਦਵਾਈ ਤਾਂ ਹੁਣ ਲੈਣੀ ਪੈਣੀ ਆ, ਹੈ ਨਾ। ਉਹ ਕਹਿੰਦਾ ਕਾਲਾ ਪੀਲੀਆ ਵੀ ਇੰਨਾ ਨਹੀਂ ਪਤਾ ਕਾਹਦਾ ਕਿੰਨਾ ਵੀ ਹੈਗਾ, ਉਹਦੇ ਕਾਰਨ ਹੀ ਕਹਿੰਦਾ ਤੇਰੇ ਸੈੱਲ ਘਟਦੇ ਆ ਵਾਰ ਵਾਰ, ਉਹਦੇ ਕਾਰਨ ਹੀ ਲੀਵਰ 'ਚ ਗਰਮੈਸ਼ ਹੈ।
ਤਾਂ ਹੀ ਤੁਹਾਡੇ ਭਾਜੀ ਕਾਲੇ ਹੋਏ ਪਏ ਸੀ, ਕਾਲੇ
ਇਸੇ ਕਰਕੇ ਰਮਨ ਕਾਲਾ ਕਾਲਾ ਕਹਿਣ ਲੱਗ ਗਈ ਮੈਨੂੰ, ਸ਼ਾਇਦ ਹੋ ਸਕਦਾ ਵੀ ਹੋਰ ਸਮੇਂ ਤੱਕ ਮੈਨੂੰ ਕਾਲੂ ਧਰ ਦਿੰਦੀ ਨਾ।
ਮੋਟੇ ਦੀ ਜਗ੍ਹਾ।
ਅਤੇ ਫਿਰ ਉਹ ਕਹਿੰਦਾ ਵੀ ਮੁੰਡਾ ਉਹ ਵੀ ਯਾਰ ਦੋਸਤ ਹੀ ਹੈ, ਜਾਣੀ ਕਿ ਆਪਣਾ ਕੋਈ ਦੁਸ਼ਮਣ ਹੈ ਹੀ ਨਹੀਂ ਪਿੰਡ 'ਚ, ਯਾਰ ਦੋਸਤ ਹੀ ਆ ਸਾਰੇ, ਠੀਕ ਹੈ। ਅਤੇ ਵਧੀਆ ਇੱਜ਼ਤ ਮਾਣ ਕਰਦੇ ਆ ਵਿਚਾਰੇ ਸਾਰਾ ਪਿੰਡ ਆਪਣਾ, ਹੈ ਨਾ। ਆਪਾਂ ਅਗਲੇ ਦਾ ਕਰੀਦਾ, ਘਰੇ ਆਇਆਂ ਨੂੰ ਜੀ ਆਇਆਂ ਨੂੰ, ਹੈ ਨਾ, ਕਹੀਦਾ, ਹੈ ਨਾ। ਅਤੇ ਆਪਾਂ ਜੇ ਪਿਆਰ ਦੇਵਾਂਗੇ ਅਗਾਂਹ ਫਿਰ ਹੀ ਅਗਲਾ ਦਿੰਦਾ ਗਾ। ਅਤੇ ਮੈਨੂੰ ਉਹ ਕਹਿੰਦਾ ਵੀ ਤੂੰ ਜੀਤੇ ਬਾਈ ਐਂ ਕਰੀ, ਸਰਕਾਰੀ ਹਸਪਤਾਲ 'ਚ ਮੋਗੇ ਜਾ ਵੜੀ, ਉੱਥੇ ਫਰੀ ਦਵਾਈ ਦਿੰਦੇ ਆ ਇਹ ਚੀਜ਼ ਦੀ, ਕਾਲੇ ਪੀਲੀਏ ਦੀ। ਸਰਕਾਰੀ ਹਸਪਤਾਲ ਆ ਜਿਹੜੇ ਵੱਡੇ, ਜਿਵੇਂ ਮੋਗੇ ਹੋ ਗਿਆ, ਬਠਿੰਡਾ ਹੋ ਗਿਆ, ਜਿੱਥੇ ਵੀ ਆ ਕਾਲੇ ਪੀਲੀਏ ਦੀ, ਉੱਥੇ ਫਰੀ 3 ਮਹੀਨਿਆਂ ਦਾ ਕੋਰਸ ਹੁੰਦਾ, ਉਹ ਕਹਿੰਦਾ ਜਮਾਂ ਹੀ ਚੱਕ ਦਿੰਦੇ ਆ ਉਹ, ਅਤੇ ਸਰਕਾਰ ਵੱਲੋਂ ਫਰੀ ਦਿੱਤੀ ਜਾਂਦੀ ਹੈ। ਚਲੋ ਮੈਨੂੰ ਕੁਛ ਹੌਸਲਾ ਹੋਇਆ, ਮੈਂ ਕਿਹਾ ਚਲੋ ਠੀਕ ਹੈ। ਅਤੇ ਹੁਣ ਅਸੀਂ ਸੋਮਵਾਰ ਨੂੰ ਮੋਗੇ ਜਾਵਾਂਗੇ, ਠੀਕ ਹੈ, ਅਤੇ ਦਵਾਈ ਲੈ ਕੇ ਆਵਾਂਗੇ। ਅਤੇ ਰਮਨ ਉਹ ਮੋਟੋ ਆ ਬੈਠੀ ਆ, ਆ ਬੈਠੀ ਆ, ਐਡੀ ਛੇਤੀ ਤਾਂ ਨਹੀਂ ਸਾਹ ਸੜਦਾ।
ਹੈਂ? ਨਹੀਂ, ਕੁਛ ਨਹੀਂ, ਮੈਂ ਸੀ ਬਕਵਾਸ ਫਾਲਤੂ ਬੋਲੀ ਜਾਂਦੀ।
ਸਾਡੀ ਤਾਂ ਉਹ ਗੱਲ ਆ, ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ।
ਹਾਂ ਬਸ, ਨਾ ਜੀਵਾਂ ਤੇਰੇ ਤੋਂ ਬਾਅਦ, ਨਾ ਜੀਵਾਂ ਮਰਾਂ ਤੇਰੇ ਤੋਂ ਪਹਿਲੇ।
ਹੂੰ ਹੂੰ
ਹਾਂ।
ਪਰ ਰਮਨ ਲਈ ਬੈਠੇ ਟੈਨਸ਼ਨ, ਆਏ ਨਹੀਂ ਆਏ ਨਹੀਂ ਆਏ ਨਹੀਂ, ਆਏ ਤਾਂ ਮੈਂ ਆਈ ਪਰੇਸ਼ਾਨ ਕਰਦਾ ਰਹੂੰ ਜ਼ਿੰਦਗੀ ਭਰ। ਹੂੰ ਮੋਟੋ ਮੋਟੇ, ਮੈਂ ਕਿਹਾ ਜ਼ਿੰਦਗੀ ਭਰ ਇੱਦਾਂ ਹੀ ਪਰੇਸ਼ਾਨ ਕਰੂੰਗਾ ਰਮਨ ਨਾ।
ਹੂੰ।
ਮੈਂ ਹਰ ਵਕਤ ਮੇਰਾ ਚੌੜ ਵਾਲਾ ਮਾਹੌਲ ਰਹਿੰਦਾ ਗਾ, ਹੈ ਨਾ। ਰਮਨ ਬਾਹਲੀ ਜਰਦੀ ਨਹੀਂ ਚੌੜ ਅਤੇ ਇਹ ਕਈ ਵਾਰ
ਮੈਂ ਚੜਦੀ ਇਸ ਲਈ ਨਹੀਂ ਕਿ ਮੂੰਹ ਚੋਂ ਮਾੜਾ ਬੋਲਣਾ ਹੀ ਕਿਉਂ, ਹਨਾ ਬਈ ਇਹ ਚੀਜ਼ ਹੁੰਦੀ ਹੈ। ਮਤਲਬ ਕਿ ਬੋਲੋ, ਘੱਟ ਬੋਲੋ ਤੇ ਓਨਾ ਕੁ ਬੋਲੋ ਜਿਹਦਾ ਕੋਈ ਮਤਲਬ ਵੀ ਹੋਵੇ ਗੱਲ ਦਾ। ਜਿਹੜੀ ਗੱਲ ਦਾ ਮਤਲਬ ਐਵੇਂ ਭਕਾਈ ਜੀ ਮਾਰੀ ਜਾਣੀ, ਮੈਨੂੰ ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ।
ਅੱਛਾ ਮੈਂ ਭਕਾਈ ਮਾਰਦਾ ਰਹਿਣਾ,
ਨਹੀਂ, ਕਈ ਵਾਰ ਫਜ਼ੂਲ ਦੇ ਲਫ਼ਜ਼ ਕੱਢਣੇ ਮੂੰਹ ਚੋਂ, ਉਹ ਗਲਤ ਗੱਲ ਹੈ। ਉਹ 'ਚ ਲਫ਼ਜ਼ ਕੱਢਣ ਦਾ ਮਤਲਬ ਪਤਾ ਕੀ ਹੈ? ਓਨੇ ਹੀ ਆਪਾਂ ਸਾਹ ਲੈਂਦੇ ਪਏ ਹਾਂ ਤੇ ਉਹ ਸਾਡੇ ਸਾਰੇ ਵੇਸਟ ਹੁੰਦੇ ਨੇ। ਜਿੱਥੇ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ ਜਪ ਕੇ ਸਾਹ ਨੂੰ ਆਪਾਂ ਵਧੀਆ ਕਰਨਾ, ਉਹੀ ਅਸੀਂ ਫਾਲਤੂ ਜਿਹਾ ਬੋਲ ਕੇ, ਹਨਾ, ਕਿਸੇ ਨੂੰ ਬੋਲ ਕੇ ਤੇ ਉਹ ਸਵਾਸ ਜਿਹੜੇ ਆ ਉਹ ਖਰਾਬ ਕਰਨੇ, ਉਹ ਚੀਜ਼ ਨਹੀਂ ਮੈਨੂੰ ਚੰਗੀ ਲੱਗਦੀ। ਤਾਂ ਹੀ ਇਹ ਮੈਂ ਘੱਟ ਬੋਲੋ ਤੇ ਵਧੀਆ ਬੋਲੋ, ਨਹੀਂ ਤੇ ਨਾ ਹੀ ਬੋਲੋ।
ਜਿਹੜਾ ਬੋਲ ਕੇ ਕਰੀ ਜਾਂਦਾ ਕਰੀ ਜਾਂਦਾ।
ਇਹ ਚੀਜ਼ ਹੈ।
ਹੂੰ।
ਅੱਜ ਕੱਲ੍ਹ ਵੈਸੇ ਵੀ ਹਰਜੀਤ ਨੂੰ ਵੀ ਭਲਾਈ ਕਰਕੇ ਪੱਗ ਜਿਹੜੀ ਮਿਲੀ ਸੀ, ਤੇ ਸ਼ਾਇਦ ਮੈਨੂੰ ਵੀ ਭਲਾਈ ਕਰਕੇ ਫਲੀ ਨਹੀਂ ਹੈ, ਤੇ ਅੱਜ ਮੇਰੇ ਵੀ ਸੋਲ ਨਾਲ ਚੁੰਨੀ ਨਹੀਂ।
ਇਹ ਸੌਲ ਨਾਲ ਚੁੰਨੀ ਮਿਲੀ ਹੈ। ਆਹ ਸੌਲ ਦਾ, ਸੌਲ ਵਾਲਾ ਸਟੋਲ ਵਾਲਾ ਸੂਟ।
ਗੱਲ ਹੈ ਨਾ ਕਿ ਕਹਿੰਦਾ ਛਿੱਤਰਾਂ ਦਾ ਹਾਰ ਮਿਲ ਜਾਂਦਾ, ਉਹ ਹਾਲ ਉਹ ਹਾਲ ਹੋ ਜਾਂਦਾ।
ਸਟੋਲ ਵਾਲਾ ਸੂਟ।
ਤਾਂ ਆਪਣੇ ਹੀ ਪਾਉਂਦੇ ਨੇ, ਆਪਣਿਆਂ ਨੇ ਪਾਤਾ।
ਹਾਂ, 12 ਸਾਲ ਮੈਂ ਇਸੇ ਕਰਕੇ ਕੱਢੇ ਸੀ, ਠੀਕ ਹੈ। ਉਹ 12 ਸਾਲ ਦੀ ਤਪੱਸਿਆ ਤੂੰ ਭੰਗ ਕੀਤੀ।
ਭੰਗ ਕਰਤੀ ਮੈਂ ਭੰਗ ਕੀਤੀ ਹੈ ਤੇਰੀ।
ਤੂੰ ਤਾਂ ਭਲਾਈ ਦੇ ਬਾਰੇ ਭੰਗ ਕੀਤੀ ਸੀ, ਪਰ ਭਲਾਈ ਭਲੂਈ ਦਾ ਅੱਜ ਕੱਲ੍ਹ ਕੋਈ ਜ਼ਮਾਨਾ ਨਹੀਂ ਰਿਹਾ ਗਾ।
ਮੈਂ ਤਾਂ ਭਲਾਈ ਕਰ ਰਹੀ ਸੀ, ਇਕੱਠਿਆ ਕਰਨਾ ਚਾਹ ਰਹੀ ਸੀ।
ਭਲਾ ਆਪਦੇ ਦੀ ਕਰ ਲਾ, ਭਲਾ ਬੇਗਾਨੇ ਦੀ ਕਰ ਲਾ, ਠੀਕ ਹੈ ਕਿ ਨਹੀਂ? ਅਤੇ ਕੋਈ ਨਹੀਂ ਜਾਣਦਾ ਇੱਥੇ ਭਾਈ, ਠੀਕ ਹੈ। ਆਪਦਾ ਮਸਤ ਰਹੋ ਆਪਦੇ ਪਰਿਵਾਰ 'ਚ, ਆਪਦੀ ਜ਼ਿੰਦਗੀ 'ਚ, ਠੀਕ ਹੈ। ਇਹ ਤੋਂ ਵੱਧ ਆਪਾਂ ਕੁਛ ਕਹਿਣਾ ਨਹੀਂ, ਨਾ ਕਹਿ ਸਕਦੇ ਹਾਂ।
ਉਹ ਗੱਲ ਵੱਖਰੀ। ਵਾਕਈ 'ਚ ਕਹਿੰਦੇ ਆ ਨਾ ਕਿ ਬੰਦਾ ਨਾ ਜਿੰਨਾ ਕੁ ਜਿੰਨਿਆਂ ਤੋਂ ਦੂਰ ਰਹੇਗਾ ਨਾ, ਉਨਾ ਵਧੀਆ ਰਹੂਗਾ ਆਪਣਾ। ਜਿੰਨੀ ਕੁ ਤੁਸੀਂ ਆਪਣੀ ਵਾਕਫੀ ਵਧਾਓਗੇ, ਉਨੇ ਹੀ ਭਸੂੜੀਆਂ 'ਚ ਪਓਗੇ, ਉਹ ਹਾਲ ਹੈ। ਇਸ ਲਈ ਬੰਦਾ ਆਪਣਾ ਇਕੱਲਾ ਰਵੇ ਵਧੀਆ, ਸੇ ਮਾੜਾ ਮੋਟਾ ਹਾਏ ਹੈਲੋ ਦਾ ਰੱਖੋ, ਸਿਰ ਤੇ ਕਿਸੇ ਨੂੰ ਨਾ ਚੜਾਓ। ਸਿਰ 'ਤੇ ਚੜ੍ਹਨ ਵਾਲਾ ਹਮੇਸ਼ਾ ਫਿਰ ਚੰਗੀ ਤਰ੍ਹਾਂ ਉਹ ਸਿਰ 'ਤੇ ਚੜ੍ਹ ਕੇ ਬਹਿ ਜਾਂਦਾ। ਤੇ ਉੱਤੋਂ ਦੀ ਗੱਲ ਸਿਰ ਹਾਂ, ਬਸ ਉਹੀ ਹੱਗਣ, ਉਹੀ ਗੱਲ ਹੈ।
ਫਿਰ ਉਹ ਸਿਰ 'ਤੇ ਹੀ ਹੱਗਦਾ। ਅਤੇ ਮੈਂ ਕਿਤੇ ਹੱਗਣ ਨਹੀਂ ਦਿੱਤਾ।
ਮੈਂ ਵਰਡਿੰਗ ਨਹੀਂ ਬੋਲਦਾ, ਮੈਂ ਨਹੀਂ ਬੋਲਦੀ, ਮੈਨੂੰ ਸ਼ਰਮ ਆ ਰਹੀ ਸੀ ਬੋਲਣ 'ਚ।
ਸਹੀ ਹੈ ਜੀ, ਚਲੋ ਠੀਕ ਹੈ ਜੀ।
ਤੇ ਮੈਂ ਕਿਹਾ ਭਾਬੀ ਡੀਓ ਗੇਰਿਆ, ਤੇ ਜਦੋਂ ਬਿੰਦਰ ਭਾਬੀ ਕਹਿੰਦੀ ਜਪਨੂਰ ਕੀ ਗੇਰਿਆ? ਮੈਂ ਕਿਹਾ ਜਪਨੂਰ ਡੀਓ ਗੇਰਿਆ। ਕਹਿੰਦੀ ਡੀਰੋ ਗੇ ਡੀਡੋ ਡੀਡੋ, ਕਹਿੰਦੀ ਡੀਓ ਨੂੰ ਗੇਰਦੀ। ਮੈਂ ਹੱਸਣ ਹੀ ਲੱਗ ਗਈ, ਮੈਂ ਬੋਲਣ ਲੱਗ ਗਈ ਨਾ ਹੁਣ ਉਹ ਥੋੜਾ ਜਿਹਾ, ਤਾਂ ਕਰਕੇ ਐਵੇਂ ਕਰਦੀ ਪਈ।
ਜਪਨੂਰ, ਨੂਰੇ, ਉਰੇ ਆ।
ਸੁਣਦੀ ਨਹੀਂ, ਸੁਣੇਗੀ ਨਹੀਂ। ਜਪੂ ਲੈ ਚੀਜੀ ਇੱਕ ਹੋਰ ਹੈੱਡਫੋਨ।
ਆ ਵੇ ਹੈੱਡਫੋਨ ਲੈ ਲਓ। ਆ ਗਈ ਲਾਲਚੀ ਦਾ ਬਹੁਤ। ਆਹ ਲੈ ਲਓ, ਆਹ ਲੈ ਲਓ, ਵੀ ਖੋਊਗਾ ਪਤਾ ਇਹਨੂੰ। ਆਹ ਲੈ ਲਓ।
ਲੈਬ ਤੇ ਬਾ ਰੋਟੀ ਬਣਾਉਣ ਲੱਗੀ ਆ ਨਾ, ਕਹਿੰਦੀ ਬਾ, ਕਿੰਨਾ ਸੋਹਣਾ ਕਹਿੰਦੀ ਬਾ। ਜੱਪੂ
ਕੀ ਕਰਨਾ ਪਤਾ ਕੀ ਕਰਨਾ? ਇੱਧਰ ਦੱਸੋ ਪਹਿਲਾਂ ਕੀ ਕਰਨਾ। ਪਹਿਲਾਂ ਡਿਊ ਕਹਿ, ਡਿਊ ਕਹਿ,
ਇਹਦੇ ਪਾਪਾ ਨੂੰ ਦੱਸ ਦੇ, ਕਹਿ ਦਿਓ, ਕਹਿ ਦਿਓ ਡੀਓ ਡੀਓ।
ਡਿਊ, ਡਿਊ।
ਮੈਨੂੰ ਕਹਿੰਦੀ ਬਾ।
ਆਹ ਦੇ ਦੇ ਪਹਿਲਾਂ ਮੈਨੂੰ, ਆਹ ਦੇ ਕੇ ਜਾ।
ਪਾਪਾ ਨਾਲ ਗਾਣੇ ਸੁਣ ਲਓ, ਕਾਰਟੂਨ ਦੇਖੋ। ਮੈਂ ਤਵਾ ਰੱਖਿਆ ਹੋਇਆ
ਹਾਂ ਦੇ ਦਿਓ ਯਾਰ, ਇਹਦਾ ਖਰਾਬ ਕਰ ਦੂਗੀ ਯਾਰ।
ਇੱਥੇ ਲੈ ਕੇ ਬਾਜੋ। ਪਤਾ ਕੀ ਕਰੋ, ਇਹ ਵਾਲੇ ਕੱਢ ਲਓ ਤੇ ਦੂਜੇ ਦੇ ਦੇਣੀ, ਉਹ ਪਾ ਦੋ। ਹੈ ਮੈਂ ਤਵਾ ਧਰਿਆ ਹੋਇਆ,
ਹਾਂ ਐਂ ਕਰ ਲੈਨੇ, ਬੈਟਰੀ ਨਾ ਚੱਕ ਦੇਣਾ ਉਹ, ਸਾਂਟ ਹੋਏ ਵੇ ਆ, ਬੈਟਰੀ ਚੱਕ ਦੇਣਗੇ ਉਹ।
ਤਵਾ ਧਰਿਆ ਹੋਇਆ ਮੈਂ ਯਾਰ, ਮੈਂ ਕੱਟ ਕਰਕੇ ਆਵਾਂ। ਸਬਜ਼ੀ ਵੀ ਉੱਧਰ ਗਰਮ ਹੋਈ ਜਾ ਰਹੀ ਹੈ।
ਨੂਰੇ, ਨੂਰੇ, ਥਾਪੀ ਦਾ ਮਾਰ ਦੇ ਫਿਰ ਇੱਕ। ਕਿਵੇਂ ਕਰਦਾ ਨਾ, ਕਿਵੇਂ ਕਰਦਾ ਨਾ ਥਾਪੀ, ਕਿਵੇਂ ਮਾਰਦਾ ਨਾ? ਹੈਂ, ਮਾਰੀ। ਥੱਲੇ ਉਤਰ ਕੇ ਮਾਰ, ਥੱਲੇ ਉਤਰ ਕੇ, ਥੱਲੇ ਉਤਰ ਕੇ ਮਾਰੀ। ਕਿਵੇਂ ਕਰਦਾ ਨਾ?
ਭੁੱਲ ਗਈ ਸੀ, ਮੈਂ ਤਾਂ ਕਿਹਾ ਭੁੱਲ ਗਈ, ਮੈਂ ਗੱਲਾਂ 'ਚ ਲਾ ਲਈ, ਪਰ ਕਿੱਥੇ ਭੁੱਲਦੀ ਹੈ ਇਹ, ਹੋ ਜਾਂਦੀ ਹੈ। ਚਲੋ ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਫਿਰ ਦੁਬਾਰਾ ਮਿਲਦੇ ਹਾਂ। ਅੱਜ ਨਾ ਸਾਡੇ ਤੋਂ ਬਣੀ ਨਹੀਂ ਵੀਡੀਓ, ਵਲੌਗ ਬਣਿਆ ਨਹੀਂ, ਤੇ ਚਲੋ ਤਾਂ ਕਰਕੇ ਮੈਂ ਕਿਹਾ ਵੀ ਇੰਨਾ ਕੀ ਦੱਸ ਦਈਏ, ਕੁਛ ਨਾ ਕੁਛ ਹੁੰਦਾ ਹੈਗਾ ਹੀ ਆ ਕੋਲੇ ਦੱਸਣ ਨੂੰ, ਹੈ ਨਾ। ਤੇ ਬਸ ਮਹਾਰਾਜ ਕਿਰਪਾ ਕਰਨ ਸਾਰਿਆਂ 'ਤੇ, ਕਿਸੇ 'ਤੇ ਕੋਈ ਦੁੱਖ ਤਕਲੀਫ ਨਾ ਆਵੇ, ਸਾਰੇ ਆਪਣੇ ਪਰਿਵਾਰਾਂ 'ਚ ਹੱਸਦੇ ਵਸਦੇ ਰਹਿਣ ਅਤੇ ਤਰੱਕੀਆਂ ਕਰਨ। ਸਤਿ ਸ਼੍ਰੀ ਅਕਾਲ ਜੀ।